ਬਾਈ ਜੀ, 50-50 ਰੁਪਏ ਦੀਆਂ ਤੁਹਾਡੀਆਂ ਕੁੜਤੀਆਂ ਵੀ ਦੇਖ ਲਈਆਂ, ਉਹ 100-100 ਰੁਪਏ ਵਾਲੇ ਤੁਹਾਡੇ ਸੂਟ ਵੀ ਦੇਖ ਲਏ। ਹੁਣ ਬਾਈ ਜੀ ਸੀਜ਼ਨ ਆ ਗਿਆ ਵਿਆਹ ਸ਼ਾਦੀ ਦਾ, ਦਾਜ ਦਾ। ਉਹ ਭੈਣਾਂ ਦੇ ਫਾਇਦੇ ਕਰ ਦਿਓ, ਹੈਵੀ ਹੈਵੀ ਸੂਟਾਂ ਦੇ ਆਫਰਾਂ ਲਾ ਦਿਓ, ਰਿਕਾਰਡ ਬਣਾ ਦਿਓ, ਪਤਾ ਲੱਗੇ Matu Shree Dastar ਗਏ ਸੀ।
ਮੈਂ ਕਹਿੰਦਾ ਇਤਿਹਾਸ ਦੇ ਪੰਨਿਆਂ ਤੇ ਅੱਜ ਦੀ ਡੇਟ ਤੇ ਅੱਜ ਦਾ ਟਾਈਮ ਨੋਟ ਕਰ ਲਓ। ਆ ਚੱਕੋ ਸੂਟ ਕਢਾਈ ਵਾਲਾ, ਚੈਲੰਜ ਕਰਕੇ ਕਹਿਣਾ 1200 ਦਾ ਵਿਕਣ ਵਾਲਾ 350 ਰੁਪਏ ਦਾ।
350 ਰੁਪਏ ਦਾ। ਇੱਥੇ ਫਾਇਦੇ ਹੋਣੇ ਆ। ਉਹ ਦਾਜਬਰੀ ਵਾਲੇ, ਵਿਆਹ ਸ਼ਾਦੀ ਦਾ ਕੱਪੜਾ ਲੈਣ ਵਾਲੇ ਆ ਜਾਓ, 12-1200 ਦੇ ਸੂਟ 350 ਚ ਕਰਤੇ ਆ।
ਉਹ ਭਾਜੀ, ਵੀਡੀਓ ਐਂਡ ਤੱਕ ਦੇਖ ਲਿਓ, ਧਮਾਕੇ ਪੈਣੇ ਧਮਾਕੇ।
ਬਾਜ਼ਾਰ 'ਚ 1500 ਦਾ ਇੱਕ, ਸਾਡੇ ਕੋਲੋਂ ਲੈ ਜਾਓ 1500 ਦੇ ਤਿੰਨ। 500 ਰੁਪਏ ਦਾ ਸੂਟ ਕਰਤਾ। ਦੇਖੋ ਕਿੰਨਾ ਸੋਹਣਾ ਗਲੇ ਦੇ ਕੰਮ, ਕਿੰਨਾ ਹੈਵੀ ਡਿਜ਼ਾਈਨ। ਬਾਜ਼ਾਰ ਦਾ ਰੇਟ 2200 2500, ਸਾਡਾ ਰੇਟ 850 ਰੁਪਏ ਦਾ ਸੂਟ ਲੈ ਜਾਓ। ਆਹ ਦੇਖੋ, ਝੂਠ ਕੋਈ ਨਹੀਂ ਬੋਲਦੇ, ਜੋ ਰੇਟ ਬੋਲ ਰਹੇ ਆ ਲਿਖ ਲਿਖ ਕੇ ਲਾਤੇ ਆ, ਕੱਲਾ ਕੱਲਾ ਸੱਚ।
ਪਿਓਰ ਚਨੌਣ, ਪਿਓਰ ਕਰੇਪ ਦੇ ਦੁਪੱਟੇ ਸੂਟ ਲਾ ਕੇ ਦੇ ਰਹੇ ਆ 4-4 5-5 ਹਜ਼ਾਰ ਵਾਲੇ, ਚੱਕੋ 1500। ਡਿਜ਼ਾਈਨਰ ਪੀਸ ਚੈੱਕ ਕਰ ਲਓ ਭਾਜੀ, ਹੈਵੀ ਡਿਜ਼ਾਈਨਰ ਪੀਸ ਚੱਕੋ, ਸ਼ਹਿਰੀ ਪੀਸ, ਲੁੱਕ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ ਇਹ ਸੂਟ ਦਾ 5000 6000 ਮੂੰਹੋਂ ਮੰਗਾ ਰੇਟ ਲੈਂਦੇ ਆ। ਆ ਚੱਕੋ, ਆ 2750 ਰੁਪਏ ਰੇਟ ਉੱਤੇ ਲਿਖਿਆ ਬੋਲੂਗਾ।
ਆਹ ਦੇਖੋ ਜੀ, ਦਿੱਲੀ ਬੰਬੇ ਵਾਲੇ ਮਾਡਰਨਾਂ ਵਾਲੇ ਲਗਜ਼ਰੀ ਲਹਿੰਗੇ, ਉਹ ਰੇਟ ਸੁਣਿਓ, ਰੇਟ ਪੈਰਾਂ ਹੇਠੋਂ ਜ਼ਮੀਨ ਖਿਸਕ ਜੂ। ਆਹ ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਲਹਿੰਗਾ ਲੈਂਦੇ ਹੋ 10,000 ਰੁਪਏ ਦਾ, ਸਾਡੇ ਕੋਲ ਲੈ ਜਾਓ 3500 ਰੁਪਏ ਦਾ। ਬਾਜ਼ਾਰ ਦੇ ਵਿੱਚ 35,000 ਰੁਪਏ ਦਾ ਲਹਿੰਗਾ, ਅਸੀਂ ਦਵਾਂਗੇ 15,000 ਰੁਪਏ ਦਾ ਲਹਿੰਗਾ।
ਰੈੱਡ ਕਲਰ ਦਾ ਵੈਡਿੰਗ ਸੂਟ ਬਾਜ਼ਾਰਾਂ 'ਚ 30 30 40 40 ਹਜ਼ਾਰ ਰੇਟ, ਸਾਡਾ ਰੇਟ ਸਟਾਰਟ ਹੈ 7000 ਰੁਪਏ ਦਾ ਸੂਟ ਜੀ।
ਜਿਹੜੇ ਕਹਿੰਦੇ ਵੀ ਚੀਜ਼ ਚੰਗੀ ਪਾਉਣੀ ਆ, ਭਾਵੇਂ 20,000 ਦਾ ਸੂਟ ਹੋਵੇ, ਉਹਨਾਂ ਦੇ ਲਈ ਬੈਸਟ ਕਲੈਕਸ਼ਨ ਸਾਡੇ ਕੋਲ ਆ ਚੁੱਕੀ ਆ। ਅਸੀਂ 20-20 ਹਜ਼ਾਰ ਵਾਲੇ ਸੂਟ ਵੀ 5-5 ਹਜ਼ਾਰ ਚ ਕਰਤੇ ਆ। ਦੇਖੋ, ਰੇਟ ਸਾਡੇ ਘੱਟ ਹੈਗੇ ਆ, ਚੈਲੰਜ ਇਹ ਵੀ ਕਰਦੇ ਆ, ਵੈਰਾਈਟੀ ਜੋ ਅਸੀਂ ਤੁਹਾਨੂੰ ਦਿਖਾਤੀ ਉਹ ਕਿਸੇ ਤੋਂ ਮਿਲਣੀ ਹੈ ਨਹੀਂ। ਬਾਈ ਜੀ, 50-50 ਰੁਪਏ ਦੀਆਂ ਤੁਹਾਡੀਆਂ ਕੁੜਤੀਆਂ ਵੀ ਦੇਖ ਲਈਆਂ, ਉਹ 100-100 ਰੁਪਏ ਵਾਲੇ ਤੁਹਾਡੇ ਸੂਟ ਵੀ ਦੇਖ ਲਏ। ਹੁਣ ਬਾਈ ਜੀ ਸੀਜ਼ਨ ਆ ਗਿਆ ਵਿਆਹ ਸ਼ਾਦੀ ਦਾ, ਦਾਜ ਦਾ। ਉਹ ਭੈਣਾਂ ਦੇ ਫਾਇਦੇ ਕਰ ਦਿਓ, ਹੈਵੀ ਹੈਵੀ ਸੂਟਾਂ ਦੇ ਆਫਰਾਂ ਲਾ ਦਿਓ, ਰਿਕਾਰਡ ਬਣਾ ਦਿਓ, ਪਤਾ ਲੱਗੇ Matu Shree Dastar ਗਏ ਸੀ ਵੀ ਰੁਪਈਏ ਦਾ ਜੇਬ 'ਚ ਲੱਖ ਪਾ ਗਿਆ ਸੀ, ਪਰ ਲੱਖ ਵਾਲਾ ਕੱਪੜਾ 30,000 'ਚ ਮਿਲ ਗਿਆ।
ਦੇਖੋ ਭਾਜੀ, 50 ਵਾਲੀ ਕੁੜਤੀ ਤੇ 100 ਵਾਲੇ ਸੂਟ ਤੇ Matu Shree Dastar ਨੇ ਰਿਕਾਰਡ ਤੋੜਤੇ ਆ। ਹੁਣ ਆ ਗਈ ਦਾਜਵਰੀ ਦੀ ਵਾਰੀ। ਆ ਚੱਕੋ, ਵੈਡਿੰਗ ਸੂਟ ਲੈ ਕੇ ਆ ਗਿਆ। ਮੈਂ ਕਹਿੰਦਾ ਇਤਿਹਾਸ ਦੇ ਪੰਨਿਆਂ ਤੇ ਅੱਜ ਦੀ ਡੇਟ ਤੇ ਅੱਜ ਦਾ ਟਾਈਮ ਨੋਟ ਕਰ ਲਓ। ਆ ਚੱਕੋ ਸੂਟ ਕਢਾਈ ਵਾਲਾ, ਚੈਲੰਜ ਕਰਕੇ ਕਹਿਣਾ 1200 ਦਾ ਵਿਕਣ ਵਾਲਾ 350 ਰੁਪਏ ਦਾ,
350 ਰੁਪਏ ਦਾ ਸੂਟ। ਉਹ ਤੁਹਾਡਾ ਭਲਾ ਹੋਵੇ।
350 ਰੁਪਏ ਦਾ।
ਓਏ ਹੋਏ ਹੋਏ, ਓਏ ਆਹ ਤਾਂ ਸੱਚੀ ਪਟਾਕਾ ਪਾਤਾ। ਉਹ ਬਾਜ਼ਾਰ 'ਚ 12-1200 ਰੁਪਏ ਦਾ ਸੂਟ Matu Shree Dastar ਨੇ ਕਰਤਾ 350 ਰੁਪਏ ਦਾ ਸੂਟ। ਇੱਥੇ ਫਾਇਦੇ ਹੋਣੇ ਆ। ਉਹ ਦਾਜਬਰੀ ਵਾਲੇ, ਵਿਆਹ ਸ਼ਾਦੀ ਦਾ ਕੱਪੜਾ ਲੈਣ ਵਾਲੇ ਆ ਜਾਓ, 12-1200 ਦੇ ਸੂਟ 350 ਚ ਕਰਤੇ ਆ।
ਉਹ ਭਾਜੀ ਵੀਡੀਓ ਐਂਡ ਤੱਕ ਦੇਖ ਲਿਓ, ਧਮਾਕੇ ਪੈਣੇ ਧਮਾਕੇ, ਰੰਗ ਡਿਜ਼ਾਈਨ ਬਹੁਤ ਆ। ਆਹ ਚੱਕੋ ਕਢਾਈ ਵਾਲਾ ਸੂਟ ਭਾਜੀ, ਆਹ ਚੱਕੋ, ਹੁਣ ਪੈਣੇ ਆ ਪਟਾਕੇ। ਚੱਕੋ ਭਾਜੀ 1500 ਰੁਪਏ ਵਾਲਾ ਸੂਟ 500 ਰੁਪਏ ਦਾ ਦੁਪੱਟਾ ਕਢਾਈ ਵਾਲਾ।
ਓਏ ਹੋਏ ਹੋਏ, ਓਏ ਆਹ ਦੇਖੋ, ਬਾਜ਼ਾਰ 'ਚ 1500 ਦਾ ਇੱਕ, ਸਾਡੇ ਕੋਲੋਂ ਲੈ ਜਾਓ 1500 ਦੇ ਤਿੰਨ। 500 ਰੁਪਏ ਦਾ ਸੂਟ ਕਰਤਾ, 500 ਰੁਪਏ ਦਾ ਸੂਟ।
ਚੱਕੋ ਭਾਜੀ ਕਰੇਬ ਦਾ ਸੂਟ ਨਾਲ ਕਢਾਈ ਵਾਲਾ ਦੁਪੱਟਾ ਲਾ ਕੇ, ਆ ਚੱਕੋ, ਭੱਜੋ ਹੁਣ ਜਿੱਥੋਂ ਤੱਕ ਭੱਜ ਹੁੰਦਾ। 650 ਰੁਪਏ ਦਾ, 650 ਰੁਪਏ ਦਾ।
ਲਓ ਆਹ ਦੇਖੋ, 2000 ਤੋਂ ਘੱਟ ਨਹੀਂ ਕਿਸੇ ਨੇ ਸੂਟ ਦੇਣਾ। ਉਹ 2000 ਵਾਲਾ ਸੂਟ ਕਰਤਾ 650 ਰੁਪਏ ਚ ਦੁਪੱਟੇ ਨਾਲ। ਆਹ ਦੇਖੋ ਕਿੰਨਾ ਸੋਹਣਾ ਰੰਗ। ਉਹ ਭੂਆ, ਮਾਸੀ, ਤਾਈ, ਚਾਚੀ, ਭੈਣ, ਭਰਜਾਈ, ਦਾਦੀ, ਨਾਨੀ ਸਾਰੇ ਹੀ ਖੁਸ਼ ਕਰ ਦੇਣੇ ਆ। ਦੇਖੋ ਕਿੰਨਾ ਸੋਹਣਾ ਗਲੇ ਦੇ ਕੰਮ, ਕਿੰਨਾ ਹੈਵੀ ਡਿਜ਼ਾਈਨ। ਬਾਜ਼ਾਰ ਦਾ ਰੇਟ 2200 2500, ਸਾਡਾ ਰੇਟ 850 ਰੁਪਏ ਦਾ ਸੂਟ ਲੈ ਜਾਓ 850 ਦਾ।
ਚੱਕੋ ਭਾਜੀ ਵੈਡਿੰਗ ਸੂਟ ਵਿਆਹ ਵਾਲੀ ਕੁੜੀ ਵਾਸਤੇ ਚੱਕੋ। ਹੁਣ Matu Shree Dastar ਨੇ ਨੇਰੀਆਂ ਲਿਆਉਣੀਆਂ ਬੁੱਟਰ ਰੋਡ ਤੇ, ਕਢਾਈ ਵਾਲਾ ਦੁਪੱਟਾ ਨਾਲ ਲਾ ਕੇ 3000, 4000, 5000, 1275 ਰੁਪਏ ਦਾ।
ਆਹ ਦੇਖੋ, ਝੂਠ ਕੋਈ ਨਹੀਂ ਬੋਲਦੇ, ਜੋ ਰੇਟ ਬੋਲ ਰਹੇ ਆ ਲਿਖ ਲਿਖ ਕੇ ਲਾਤੇ ਆ, ਕੱਲਾ ਕੱਲਾ ਸੱਚ। ਲੈ ਜਾਓ 1275 ਚ ਸੂਟ।
ਆ ਚੱਕੋ ਭਾਜੀ ਕਢਾਈ ਵਾਲਾ ਹੈਵੀ ਸੂਟ, ਦਾਜਵਰੀ ਵਾਸਤੇ ਸੂਟ ਲਾਉਣਾ, ਚਨੌਣ ਦੇ ਦੁਪੱਟੇ ਫੋਰ ਸਾਈਡ ਵਰਕ ਦੇ ਨਾਲ, ਜ਼ੀਰੋ ਟਾਂਕੇ ਦਾ ਕੰਮ ਹੋਇਆ। ਓਏ ਹੈਂਡ ਵਰਕ ਆ ਭਾਜੀ, ਕਾਪੀਆਂ ਨਹੀਂ ਆ, ਕਿਸੇ ਬੰਦ ਹੁੰਦੀ ਦੁਕਾਨ ਤੋਂ ਸੌਦਾ ਨਹੀਂ ਚੱਕਦੇ ਮਾਤੂ ਸ਼੍ਰੀ। ਚੱਕੋ 1500 ਰੁਪਏ ਦਾ 3000 ਵਾਲਾ ਚੱਕੋ।
ਲਓ ਜੀ, ਨਾ ਚੰਡੀਗੜ੍ਹ, ਮੋਹਾਲੀ, ਲੁਧਿਆਣੇ ਜਾਣ ਦੀ ਲੋੜ ਨਹੀਂ, ਮਾਝੇ ਦੀ ਧਰਤੀ ਕਾਦੀਆਂ 'ਚ ਲੈ ਜਾਓ 1-1000 ਚ ਇਦਾਂ ਦੇ ਸੂਟ। ਆ ਪਾਕਿਸਤਾਨੀ ਚੀਜ਼ਾਂ ਜਿਹੜੀਆਂ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲਦੀਆਂ, 3500 ਰੁਪਏ ਦਾ ਸੂਟ ਬਾਜ਼ਾਰ 'ਚ, ਸਾਡੇ ਕੋਲੋਂ 1500 ਰੁਪਏ ਦਾ, ਸਿਰਫ 1500 ਰੁਪਏ 'ਚ ਸੂਟ ਦੇ ਦਿਆਂਗੇ।
ਚੱਕੋ ਭਾਜੀ ਡਿਜ਼ਾਈਨਿੰਗ ਜਿੰਨੀ ਮਰਜ਼ੀ ਲੈ ਲਓ, ਨੈਚੁਰਲ ਕਰੇਵ ਦੇ ਬੇਸ ਹੈ, ਨਾ ਕਾਟਨ, ਨਾ ਡੀ ਕੱਪੜੇ, ਨਾ ਡੀ ਚਨੌਣ ਦੇ ਦੁਪੱਟੇ, ਪਿਓਰ ਚਨੌਣ, ਪਿਓਰ ਕਰੇਵ ਦੇ ਦੁਪੱਟੇ ਸੂਟ ਲਾ ਕੇ ਦੇ ਰਹੇ ਆ 4-4 5-5 ਹਜ਼ਾਰ ਵਾਲੇ। ਚੱਕੋ 1500, ਕੋਈ 1200। ਡਿਜ਼ਾਈਨਰ ਪੀਸ ਚੈੱਕ ਕਰ ਲਓ ਭਾਜੀ, ਹੈਵੀ ਡਿਜ਼ਾਈਨਰ ਪੀਸ ਚੱਕੋ, ਸ਼ਹਿਰੀ ਪੀਸ, ਲੁੱਕ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ ਇਹ ਸੂਟ ਦਾ 5000 6000 ਮੂੰਹੋਂ ਮੰਗਾ ਰੇਟ ਲੈਂਦੇ ਆ। ਆ ਚੱਕੋ, ਮੈਂ ਬੋਲਣਾ ਨਹੀਂ ਆ, 2750 ਰੁਪਏ ਰੇਟ ਉੱਤੇ ਲਿਖਿਆ ਬੋਲੂਗਾ। ਰੰਗ ਚੈੱਕ ਕਰ ਲਓ, ਮਹਿਰੂਨ ਕਲਰ ਚੈੱਕ ਕਰ ਲਓ, ਹੈਂਡ ਵਰਕ ਨਾਲ ਲੱਦਿਆ ਹੋਇਆ। ਆ ਚੈੱਕ ਕਰੋ ਫੋਟੋ ਵਾਲਾ ਪੀਸ, ਆ ਨੈਚੁਰਲ ਕਰੇਵ ਦਾ ਫੋਟੋ ਵਾਲਾ ਪੀਸ ਆ ਭਾਜੀ। ਬਾਜ਼ਾਰਾਂ ਦੇ ਵਿੱਚ ਕੰਟਰਾਸਟ ਦੁਪੱਟੇ ਨਾਲ 6000 ਤੋਂ ਘੱਟ ਨਹੀਂ, 2750 ਰੁਪਏ ਦਾ ਦੇ ਦੇਣਾ, 2750 ਰੁਪਏ ਦਾ। ਆਹ ਚੈੱਕ ਕਰੋ ਯੈਲੋ ਕਲਰ, ਦੇਖੋ ਰੰਗਾ ਮੇਚੀ ਦੀ ਕਮੀ ਨਹੀਂ ਆ। ਆਜੋ ਹੁਣ ਇਤਿਹਾਸ ਦੇ ਪੰਨਿਆਂ ਤੇ ਰਿਕਾਰਡ ਇਹੋ ਜਿਹੇ ਬਣਨੇ ਆ, ਤੋੜ ਨਹੀਂ ਹੋਣੇ ਕਿਸੇ ਤੋਂ, ਤੋੜ ਨਹੀਂ ਹੋਣੇ।
ਆਹ ਦੇਖੋ ਜੀ, ਦਿੱਲੀ ਬੰਬੇ ਵਾਲੇ ਮਾਡਰਨਾਂ ਵਾਲੇ ਲਗਜ਼ਰੀ ਲਹਿੰਗੇ। ਉਹ ਰੇਟ ਸੁਣਿਓ, ਰੇਟ ਪੈਰਾਂ ਹੇਠੋਂ ਜ਼ਮੀਨ ਖਿਸਕ ਜੂ। ਆਹ ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਲਹਿੰਗਾ ਲੈਂਦੇ ਹੋ 10,000 ਰੁਪਏ ਦਾ, ਸਾਡੇ ਕੋਲ ਲੈ ਜਾਓ 3500 ਰੁਪਏ ਦਾ। ਆਹ ਲਹਿੰਗਾ ਜਿਹੜਾ ਲੈਂਦੇ ਹੋ ਬਾਜ਼ਾਰ 'ਚ 15,000 ਦਾ, ਸਾਡੇ ਕੋਲ ਲੈ ਜਾਓ 5000 ਦਾ। ਆਹ ਜਿਹੜਾ ਲਹਿੰਗਾ ਲੈਂਦੇ ਹੋ 20,000 ਰੁਪਏ ਦਾ, ਸਾਡੇ ਕੋਲੋਂ ਲੈ ਜਾਓ ਸਿਰਫ 9500 ਰੁਪਏ ਦਾ। ਉਹ ਏਦਾਂ ਦੀਆਂ ਰਾਇਲ ਚੀਜ਼ਾਂ, ਉਹ ਦੇਖੋ ਉੱਪਰੋਂ ਹੇਠਾਂ ਤੱਕ ਐਨ ਸੋਨੇ ਨਾਲ ਜੜੀ ਪਈ ਕੁੜੀ ਖੜੀ ਆ। 25-25 ਹਜ਼ਾਰ ਵਾਲੇ ਲਹਿੰਗੇ 12-12 ਹਜ਼ਾਰ ਚ। ਆਹ ਵੀ ਦੇਖੋ ਕਿੰਨੇ ਸੋਹਣੇ ਲਹਿੰਗੇ ਆ। ਬਾਜ਼ਾਰ ਦੇ ਵਿੱਚ 35,000 ਰੁਪਏ ਦਾ ਲਹਿੰਗਾ, ਅਸੀਂ ਦਵਾਂਗੇ 15,000 ਰੁਪਏ ਦਾ ਲਹਿੰਗਾ। ਆਹ ਦੇਖੋ, ਹਰ ਕਿਸੇ ਦੇ ਵਿੱਚ ਫਾਇਦੇ। ਉਹ ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਕਰਤੇ ਆ। ਸਾਡੇ ਕੋਲ 17-1800 ਤੋਂ ਲਹਿੰਗਾ ਸ਼ੁਰੂ ਹੋ ਜਾਂਦਾ, 50,000 ਤੱਕ ਦਾ ਲਹਿੰਗਾ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ।
ਲਓ ਜੀ, ਲਹਿੰਗੇ ਦਾ ਤੁਸੀਂ ਦੇਖ ਲਿਆ। ਆ ਚੱਕੋ ਲਹਿੰਗਿਆਂ ਤੋਂ ਭਾਰੇ ਭਾਰੇ heavy heavy suit, red colour ਦਾ ਵੈਡਿੰਗ ਸੂਟ, ਬਾਜ਼ਾਰਾਂ 'ਚ 30 30 40 40 ਹਜ਼ਾਰ ਰੇਟ, ਸਾਡਾ ਰੇਟ ਸਟਾਰਟ ਹੈ 7000 ਰੁਪਏ ਦਾ ਸੂਟ ਜੀ, 7000 ਦਾ।
ਦੇਖੋ ਜੀ, ਸੂਟ ਦੇ ਨਾਲ ਨਾਲ ਹੈਵੀ ਦੁਪੱਟੇ ਵੀ ਦੇ ਰਹੇ ਆ। ਰੈੱਡ ਸੂਟ ਵੀ ਦੇਖ ਲਿਆ ਤੁਸੀਂ, ਆਹ ਵੀ ਦੇਖੋ, ਓਏ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਆ, ਜਿਹੜੇ NRI ਲੋਕ ਆ ਉਹਨਾਂ ਦੀ ਪਸੰਦੀ ਦੀਆਂ ਚੀਜ਼ਾਂ, ਜਿਹੜੇ ਸ਼ਹਿਰਾਂ ਪਿੰਡਾਂ ਦੇ ਵਿੱਚ ਜੱਟ ਜ਼ਿਮੀਂਦਾਰ ਅਮੀਰ ਲੋਕ ਆ, ਜਿਹੜੇ ਕਹਿੰਦੇ ਵੀ ਚੀਜ਼ ਚੰਗੀ ਪਾਉਣੀ ਆ, ਭਾਵੇਂ 20,000 ਦਾ ਸੂਟ ਹੋਵੇ, ਉਹਨਾਂ ਦੇ ਲਈ ਬੈਸਟ ਕਲੈਕਸ਼ਨ ਸਾਡੇ ਕੋਲ ਆ ਚੁੱਕੀ ਆ। ਅਸੀਂ 20-20 ਹਜ਼ਾਰ ਵਾਲੇ ਸੂਟ ਵੀ 5-5 ਹਜ਼ਾਰ ਚ ਕਰਤੇ ਆ। ਇੱਥੇ ਫਾਇਦੇ ਹੋਣੇ ਆ, ਲੁੱਟ ਨਾਮ ਦਾ ਇੱਥੇ ਕੋਈ ਕੰਮ ਹੈ ਨਹੀਂਗਾ।
ਦੇਖੋ ਜੀ, royal class luxury fabric, royal class luxury ਕੰਮ ਔਰ ਲਗਜ਼ਰੀ ਕਾਰੀਗਰਾਂ ਨੇ ਬਣਾਈਆਂ ਹੋਈਆਂ ਚੀਜ਼ਾਂ। ਆਹ ਸੂਟ ਮਹਾਰਾਣੀ ਨੇ ਪਾਇਆ ਹੁੰਦਾ, ਜਿਹੜਾ ਆਮ ਲੋਕ ਵੀ ਹੁਣ ਪਾਉਣਗੇ। ਰੇਟ ਮੈਂ ਕਹਿੰਦਾ ਬਾਜ਼ਾਰ ਨਾਲੋਂ ਅੱਧੇ।
ਦੇਖੋ ਜੀ, ਜਿਹਨੇ ਲੈਣਾ ਵਿਆਹ ਦੇ ਲਈ ਰੈੱਡ ਸੂਟ, ਸਾਡੇ ਕੋਲ ਰੈੱਡ ਸੂਟ ਦੇ ਵਿੱਚ ਬਹੁਤ ਹਿਊਜ ਕਲੈਕਸ਼ਨ ਆ। ਸਾਡੇ ਕੋਲ ਲਾਲ ਰੰਗ ਦੇ ਸੂਟਾਂ ਦੇ ਵਿੱਚ 35 35, 40 40 ਡਿਜ਼ਾਈਨ। ਆਹ ਦੇਖੋ ਫਰੰਟ ਕਿੰਨਾ ਸੋਹਣਾ, ਘੇਰੇ ਦੇ ਕੰਮ, ਬਾਹਾਂ ਦੇ ਕੰਮ, ਦੁਪੱਟਾ ਦੇਖੋ ਕਿੰਨਾ ਸੋਹਣਾ ਲਗਜ਼ਰੀ ਦੁਪੱਟਾ। ਇਹ ਬਾਜ਼ਾਰ ਦੇ ਵਿੱਚ 25,000 ਦਾ ਸੂਟ ਮਿਲਦਾ, 25,000 ਦਾ, ਅਸੀਂ ਦਵਾਂਗੇ 11-12 ਹਜ਼ਾਰ ਰੁਪਏ ਦਾ। ਫਰਕ ਦੇਖੋ ਕਿੰਨਾ ਵੱਡਾ। ਰੈੱਡ ਸੂਟ ਤੋਂ ਇਲਾਵਾ ਤੁਸੀਂ ਆਹ ਦੇਖੋ ਚੀਜ਼ਾਂ, ਫੁਲਕਾਰੀ ਟੱਚ ਦੁਪੱਟੇ ਆ ਗਏ ਆ। ਸੂਟਾਂ ਦੇ ਫਰੰਟ ਘੇਰੇ ਦੇਖੋ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਦੇਖੋ ਜੀ, ਰਾਇਲ ਕਲਾਸ ਚੀਜ਼ਾਂ, ਲਗਜ਼ਰੀ ਚੀਜ਼ਾਂ, ਮੈਂ ਕਹਿੰਦਾ ਇਹੋ ਜਿਹੇ ਕੰਮ ਤੁਸੀਂ ਨਹੀਂ ਦੇਖੇ ਹੋਣੇ, ਇਹੋ ਜਿਹੇ ਓਰੀਜਨਲ ਪੀਸ ਨਹੀਂ ਦੇਖੇ ਹੋਣੇ। ਦੇਖੋ ਜੀ, ਕਾਪੀਆਂ ਬਹੁਤ ਹੁੰਦੀਆਂ, ਰੀਸਾਂ ਬਹੁਤ ਹੁੰਦੀਆਂ, ਵੀਡੀਓ ਫੇਸਬੁੱਕ ਤੇ ਬਹੁਤ ਹੁੰਦੀਆਂ, ਪਰ ਆਹ ਵੀਡੀਓ ਸ਼ੇਅਰ ਕਰ ਦਿਓ, ਲੱਖਾਂ ਲੋਕਾਂ ਤੱਕ ਪਹੁੰਚਾ ਦਿਓ। ਜਿਨ੍ਹਾਂ ਦੀ ਬਾਜ਼ਾਰਾਂ ਦੇ ਵਿੱਚ ਹੁੰਦੀ ਲੁੱਟ, ਉਹਨਾਂ ਦੇ ਅੱਖਾਂ ਤੋਂ ਪੱਟੀ ਲਾਹ ਦਿਓ ਤੁਸੀਂ।
ਆ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਦੇਖੋ, ਰੇਟ ਸਾਡੇ ਘੱਟ ਹੈਗੇ ਆ, ਚੈਲੰਜ ਇਹ ਵੀ ਕਰਦੇ ਆ, ਵੈਰਾਈਟੀ ਜੋ ਅਸੀਂ ਤੁਹਾਨੂੰ ਦਿਖਾਤੀ ਉਹ ਕਿਸੇ ਤੋਂ ਮਿਲਣੀ ਹੈ ਨਹੀਂ। ਆਹ ਦੇਖੋ, ਹਰ ਇੱਕ ਤਰ੍ਹਾਂ ਦੀ ਚੀਜ਼, ਹਰ ਇੱਕ ਉਮਰ ਦੇ ਲਈ ਸੂਟ, ਹਰ ਇੱਕ ਤਰ੍ਹਾਂ ਦੇ ਬੰਦੇ ਦਾ ਬਜਟ। ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਆ, 100 ਰੁਪਏ ਤੋਂ ਲੈ ਕੇ 35-40 ਹਜ਼ਾਰ ਤੱਕ ਦੇ ਸੂਟ ਵੀ ਲੈ ਸਕਦੇ ਆ। ਹਰ ਕੋਈ ਜੋ ਵੀ ਆਵੇ ਰਾਜੀ ਜਾਵੇ। ਮਤਲਬ ਇੱਥੇ ਕਿਸੇ ਨੂੰ ਇਦਾਂ ਨਹੀਂ ਹੈਗੀ ਸ਼ਰਤ ਬਈ ਸਾਡੇ ਕੋਲ ਮਹਿੰਗੀ ਚੀਜ਼ ਆ ਜਾਂ ਸਾਡੇ ਕੋਲ ਸਸਤੀ ਚੀਜ਼ ਆ। ਜਿੱਦਾਂ ਦਾ ਕਸਟਮਰ, ਉਹਨਾਂ ਦੇ ਅਕੋਰਡਿੰਗ ਤੁਹਾਨੂੰ ਅਸੀਂ ਸਾਰੇ ਤੋਹਫੇ ਖੋਲ ਕੇ ਦੇ ਦੇਣੇ ਆ। ਆਹ ਸੂਟ ਪਤਾ ਕਿੰਨੇ ਦਾ? ਤੁਸੀਂ ਸੋਚਦੇ ਹੋਣੇ ਆ 17-18 ਹਜ਼ਾਰ ਤੋਂ ਘੱਟ ਸੂਟ ਨਹੀਂ ਹੋਣਾ, ਦੁਪੱਟਾ ਵੀ ਚੈੱਕ ਕਰ ਲਓ। ਪਰ ਸਾਡੇ ਕੋਲ 18-18 ਹਜ਼ਾਰ ਵਾਲੇ ਸੂਟ ਵੀ 7-7, 8-8 ਹਜ਼ਾਰ, 9-9 ਹਜ਼ਾਰ ਚ ਕਰਤੇ ਆ। ਇਸ ਲਈ ਕਹਿੰਦੇ ਆ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ। ਤੁਹਾਡੇ ਸੂਟਾਂ ਦੀ ਜਿਹੜੀ ਦਾਜ ਦੇ ਕੱਪੜਾ ਤੁਸੀਂ ਬਣਾਉਣਾ, 2 ਲੱਖ ਰੁਪਏ ਦੀ ਦਾਜਬਰੀ ਬਣਦੀ ਆ। ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਦੇ ਦਾਂਗੇ। ਇੱਧਰ ਦੇ ਭਾਰੇ ਭਾਰੇ ਸੂਟਾਂ ਦੀ ਦਾਜਬਰੀ ਬਣਾ ਕੇ ਦੇਵਾਂਗੇ ਤੁਹਾਨੂੰ।
ਦੇਖੋ ਜੀ, ਜ਼ੀਰੋ ਟਾਂਕੇ ਦਾ ਕੰਮ, ਸ਼ਾਨਦਾਰ ਦੁਪੱਟੇ ਤੇ ਵਰਕ, ਸੂਟ ਤੇ ਬਾਕਮਾਲ ਕੰਮ। ਭਾਜੀ, ਇਹ ਚੀਜ਼ ਦਰਸਾਉਂਦੀ ਹੈ ਵੀ Matu Shree Dastar ਅੰਕਲ ਓਮ Qadian ਡਿਜ਼ਾਈਨਿੰਗ ਸਾਰੀ ਆਪਦੀ ਰੈਡੀ ਕਰਵਾਉਂਦਾ ਹੈ, ਬੈਸਟ ਕੁਆਲਿਟੀ ਦੀ ਡਿਜ਼ਾਈਨਿੰਗ ਰੈਡੀ ਕਰਵਾਉਂਦਾ ਹੈ, ਟੌਪ ਦੇ ਕਾਰੀਗਰ ਆਉਂਦੇ ਆ। ਔਰ ਚੈਲੰਜ ਇਹ ਵੀ ਗੱਲ ਦਾ ਹੈ, ਜਿਹੜਾ ਸੂਟ ਤੁਹਾਡੇ ਪਾਇਆ ਹੋਣਾ ਨਾ, ਕਿਸੇ ਨੇ ਉਹ ਸੂਟ ਦੇਖੇ ਵੀ ਨਹੀਂ ਹੋਣੇ।
ਕੋਈ ਤੁਸੀਂ ਜਾਣਕਾਰੀ ਲੈਣੀ ਆ, ਮਨ 'ਚ ਕੋਈ ਸਵਾਲ ਆ, ਆਹ ਨੰਬਰ ਸਕਰੀਨ ਤੇ ਦੇਤਾ, ਤੁਸੀਂ ਇੱਥੇ ਫੋਨ ਕਰ ਲਿਓ। ਚੈਲੰਜ ਕਰਦੇ ਆ ਬਾਈ ਜੀ, 50,000 ਵਾਲਾ ਕੱਪੜਾ ਦਵਾਂਗੇ 15,000 'ਚ, 20,000 ਵਾਲਾ ਕੱਪੜਾ ਦਵਾਂਗੇ 8,000 'ਚ। ਜਿਹੜੀ ਲਗਜ਼ਰੀ ਵੈਰਾਈਟੀ ਆ ਬਾਜ਼ਾਰ 'ਚ 2 ਲੱਖ ਦੀ, ਸਾਡੇ ਕੋਲ 80,000 ਦੀ। ਹੁਣ ਆ ਜਾਓ, ਹੋਰ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਤੁਹਾਨੂੰ। ਵੱਡੇ ਫਾਇਦੇ ਕਰਾਂਗੇ, ਜਿਆਦਾ ਸੋਹਣੀ ਵੈਰਾਈਟੀ ਦਵਾਂਗੇ, ਪੈਸੇ ਲਵਾਂਗੇ ਥੋੜੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV Qadian.